ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਹੁੰਦਿਆਂ ਆਇਆ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਵਾਈਚ ਜਿਹੜੀ ਨਵੀਂ ਸਿੱਖਿਆ ਕ੍ਰਾਂਤੀ ਆਈ ਹੈ ਜਿਹਦੇ ਵਿੱਚ ਸਾਡੇ ਸਿੱਖਿਆ ਮੰਤਰੀ ਅਜੋਤ ਵੈਸ ਜੀ ਉਹਨਾਂ ਦੇਖ ਰਹੇ ਨੇ ਉਹਦੇ ਸਬੰਧ ਚ ਸਾਰੇ ਪੰਜਾਬ ਚ ਜਿਹੜੀ ਸਿੱਖਿਆ ਕ੍ਰਾਂਤੀ ਆਈ ਹੈ ਪਿਛਲੇ 3 ਸਾਲ ਤੋਂ ਜਿਹੜੀ ਆਮ ਆਦੀ ਪਾਰਟੀ ਦੀ ਸਰਕਾਰ ਬਣੀ ਹੈ ਉਹਦੇ ਸਬੰਧ ਚ ਮੈਂ ਅੱਜ ਹਰਦੌਰਵਾਲ ਕਲਾ ਚ ਆਇਆ ਇੱਥੇ ਤੋਂ ਘਾਟਨ ਵੀ ਕੀਤੇ ਨੇ ਔਰ ਸਕੂਲਾਂ ਦਾ ਪ੍ਰਬੰਧ ਵੇਖ ਕੇ ਮਨ ਨੂੰ ਖੁਸ਼ੀ ਵੀ ਹੋਈ ਆ ਕਿ ਬਹੁਤ ਸੋਹਣਾ ਪ੍ਰਬੰਧ ਜਿਹੜਾ ਸਕੂਲ ਦਾ ਸਟਾਫ ਕਰ ਰਿਹਾ ਜੀ ਸਭ ਤੋਂ ਪਹਿਲਾਂ ਪ੍ਰਾਇਮਰੀ ਸਕੂਲ ਹਰਦੁਰਵਾਲ ਕਲਾਂ ਦੇ ਵਿੱਚ ਉਦਘਾਟਨ ਵੀ ਕੀਤਾ ਜਿਹਦੇ ਵਿੱਚ 7 ਲੱਖ ਤੋਂ ਉੱਪਰ ਕੁਝ ਗ੍ਰਾਂਟ ਆਈ ਹੈ ਕੰਮ ਕਾਫੀ ਹੱਦ ਤੱਕ ਹੋਇਆ ਵੀ ਆ ਥੋੜਾ ਬਹੁਤਾ ਬਚ ਗਿਆ ਤੇ ਜਿਹੜਾ ਸੀਨੀਅਰ ਸੈਕੰਡਰੀ ਸਕੂਲ ਹਰਦੁਰਵਾਲ ਕਲਾਂ ਉਹਦੇ ਵਿੱਚ ਲਗਭਗ 31 ਲੱਖ 70-70 ਹਜ਼ਾਰ ਜਿਹੜੀ ਗ੍ਰਾਂਟ ਪਿਛਲੇ ਤਿੰਨ ਸਾਲਾਂ ਚ ਆਈ ਆ ਸਾਇੰਸ ਲਾਇਬ ਜਿਹੜੀ ਆ ਨਵੀਂ ਉਹ ਵੀ ਬਣ ਰਹੀ ਆ ਕਮਰੇ ਬਣ ਰਹੇ ਨੇ ਕਲਾਸਰੂਮ ਬਣ ਰਹੇ ਨੇ ਬਾਥਰੂਮ ਬਣ ਰਹੇ ਨੇ ਔਰ ਮੈਂ ਕੰਮ ਤੋਂ ਪੂਰਾ ਸੰਤੁਸ਼ਟ ਆ ਕਿ ਜਿਹੜਾ ਕੰਮ ਹੋ ਰਿਹਾ ਔਰ ਚੱਲ ਰਿਹਾ ਹੈ ਕਿ ਕਈ ਵਾਰੀ ਗ੍ਰਾਂਟਾਂ ਆਉਂਦੀਆਂ ਪਰ ਉਹਨਾਂ ਦੀ ਤੁਰਵਰਤੋਂ ਬਹੁਤ ਸਾਰਾ ਹੁੰਦੀ ਆ ਔਰ ਮੈਂ ਜਿੱਥੋਂ ਤੱਕ ਮੈਂ ਵੇਖ ਲਿਆ ਕਿ ਕੰਮ ਰਨਿੰਗ ਵਿੱਚ ਵੀ ਆ ਸਕੁਸ਼ ਕੰਮ ਕੰਪਲੀਟ ਵੀ ਹੋਇਆ। ਕੋ ਮੈਂ ਪ੍ਰਾਇਮਰੀ ਸਕੂਲ ਚ ਆਇਆ ਉੱਥੇ ਲਗਭਗ 150 ਦੇ ਕਰੀਬ ਬੱਚਾ ਹੈ ਪ੍ਰਾਇਮਰੀ ਸਕੂਲ ਚ। ਚਾਰ ਟੀਚਰ ਜਿਹੜੇ ਉੱਥੇ ਮੌਕੇ ਤੇ ਸੀਗੇ ਕਿ ਜਿਹੜੇ ਰੋਜ਼ ਡਿਊਟੀ ਕਰਦੇ ਨੇ। ਉਹਨਾਂ ਕਹਿੰਦੇ ਕਿ ਸਾਨੂੰ ਇੱਕ ਦੋ ਟੀਚਰ ਹੋਰ ਚਾਹੀਦਾ ਜਿਹਦੇ ਨਾਲ ਥੋੜਾ ਸਨ। ਉਹ ਮੈਂ ਨਾਲ ਦੀ ਨਾਲ ਨੋਟ ਕਰ ਲਿਆ। ਹਰ ਜਿਵੇਂ ਜਾਵਾਂਗੇ ਜਿਹੜੀ ਵੀ ਮੁਸ਼ਕਲ ਜਿਹੜੀ ਵੀ ਪ੍ਰੋਬਲਮ ਆ ਬੱਚਿਆਂ ਪ੍ਰਤੀ ਹੋਊਗੀ ਉਹ ਸਰਕਾਰ ਉਹਨੂੰ ਦੂਰ ਕਰ ਰਹੀ ਹੈ। ਮੈਂ ਤੁਹਾਡੇ ਚੈਨਲਾਂ ਤੇ ਮਾਦੀਨਾ ਮੈਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਪਿਛਲੇ 3 ਸਾਲਾਂ ਚ ਲਗਭਗ 55000 ਜਿਹੜੀ ਨੌਕਰੀ ਆਮ ਆਦੀ ਪਾਰਟੀ ਦੀ ਸਰਕਾਰ ਨੇ ਦਿੱਤੀ ਹੈ ਤੇ ਮੇਰੇ ਕੋਲ 55000 ਤੋਂ 10000 ਤੋਂ ਤੇ ਇਕੱਲਾ ਟੀਚਰ ਹੀ ਹੈ ਜੀ ਜੀ ਜਿਹੜਾ ਪੰਜਾਬ ਤੇ ਬੱਚਿਆਂ ਦੀ ਐਜੂਕੇਸ਼ਨ ਨੂੰ ਲੈ ਕੇ ਸਰਕਾਰ ਨੇ ਰੱਖਿਆ ਆ ਪਿਛਲੇ ਦਿਨੀ ਵੀ ਟੀਚਰਾਂ ਦੀ ਭਰਤੀ ਹੋਈ ਹੈ 13000 13000 ਤੋਂ ਪਰ ਹੁਣ ਮੈਨੂੰ ਕਰੈਕਟ ਤਰੀਕਾ ਪਤਾ ਹੁਣ ਦੱਸਿਆ ਕਿ 13000 ਤੋਂ ਉੱਪਰ ਐਜੂਕੇਸ਼ਨ ਨੂੰ ਲੈ ਕੇ ਟੀਚਰਾਂ ਦੀ ਭਰਤੀ ਜਿਹੜੀ ਆ ਪੰਜਾਬ ਚ ਉਹ ਜਿਹੜੀ ਇੱਕ ਮਿਸਾਲਾ ਕਿ ਪਿਛਲੇ 5 ਸਾਲਾਂ ਦਾ ਉਦੋਂ ਪਿਛਲੇ 5 ਸਾਲਾਂ ਦਾ ਜਿਹੜੀਆਂ ਸਰਕਾਰਾਂ ਚੱਲ ਕੇ ਗਈਆਂ ਪਿਛਲੇ 10 ਸਾਲਾਂ ਦਾ ਰਕਾਰਡ ਕੱਟ ਕੇ ਵੇਖੋ ਕਿ ਜੇ ਪਿਛਲੇ 10 ਸਾਲਾਂ ਚ ਵੀ ਕਿਸੇ ਨੇ 13000 ਬੰਦਾ ਰੱਖਿਆ ਹੋਵੇ ਤਾਂ ਗੱਲ ਕਰੋ ਆਮ ਆਦਮੀ ਪਾਰਟੀ ਨੇ ਸਰਕਾਰ ਨੇ ਤਿੰਨਾਂ ਸਾਲਾਂ ਚ 13000 ਬੰਦਾ ਜਿਹੜਾ ਐਜੂਕੇਸ਼ਨ ਦੇ ਵਿਭਾਗ ਵਿੱਚ ਰੱਖਿਆ ਇਸ ਤੋਂ ਇਸ ਤੋਂ ਇਲਾਵਾ ਸਰ ਉਹ ਕਿਹੜੇ ਕਿਹੜੇ ਪਿੰਡ ਕਿਹੜੇ ਜਿੰਨੇ ਕੀਤਾ ਜਾ ਰਿਹਾ ਉਹ ਘਟ ਨਹੀਂ ਅੱਜ ਇਸ ਤੋਂ ਬਾਅਦ ਟ੍ਰਪੱਲੇ ਪਿੰਡ ਜਾਣਾ ਹਰ ਦਰਵਾਜ਼ਾ ਹਰ ਦਰਵਾਜ਼ਾ ਖੁਰਦ ਜਾਣਾ ਇਕਾ ਇਸ ਤੋਂ ਬਾਅਦ ਰੁਟੀਨ ਚਾ ਕੱਲ ਨਹੀਂ ਪਰਸੋ ਫਿਰ ਤਿੰਨਾਂ ਪਿੰਡਾਂ ਦਾ ਉਦੋਂ ਬਾਅਦ ਫਿਰ ਤਿੰਨਾਂ ਪਿੰਡਾਂ 3-3 4-4 ਪਿੰਡਾਂ ਦੇ ਲਗਭਗ 172 ਸਕੂਲ ਹੈ ਜਿਹੜਾ ਬਾਬਾ ਵਿਧਾਨ ਸਭਾ ਹਲਕੇ ਚ ਪੈਂਦਾ ਜਿੰਨਾ 172 ਸਕੂਲਾਂ ਦੇ ਵਿੱਚ ਮੈਂ ਆਪ ਜਾਣਾ ਦੇਖੋ ਜਿੱਥੇ ਵੀ ਸਕੂਲਾਂ ਚ ਟੀਚਰਾਂ ਦੀ ਕਮੀ ਹੋਊਗੀ ਸਰਕਾਰ ਬੜਿਆ ਸੋਹਿਰ ਦਾ ਇਸ ਧਿਆਨ ਚਾਹੀਏ ਕਿ ਸਰਕਾਰ ਆਈ ਦੋ ਤਿੰਨ ਕੰਮ ਤੇ ਆ ਐਜੂਕੇਸ਼ਨ ਤੇ ਹੈਲਥ ਨੂੰ ਲੈ ਕੇ ਸਰਕਾਰ ਬੜੀ ਸੈਂਸੀਅਰ ਹੈ ਆਪਾਂ ਜਿਹੜਾ ਲੋਕਾਂ ਨਾਲ ਵਾਅਦਾ ਕਰਕੇ ਲੋਕਾਂ ਨੇ ਸਾਨੂੰ ਵੋਟਾਂ પાਕੇ ਸਰਕਾਰ ਬਣਾਈ ਆ ਉਹ ਹਰ ਇੱਕ ਵਾਅਦੇ ਤੇ ਜਿਹੜੇ ਸਰਕਾਰ ਨੇ ਖਰਾ ਉਤਰਨਾ ਔਰ ਆਉਣ ਵਾਲੇ ਸਮੇਂ 'ਚ ਹੋਰ ਟੀਚਰਾਂ ਦੀ ਭਰਤੀ ਹੋਣੀ ਅੱਜ ਵੀ ਸਰ ਪ੍ਰਾਈਵੇਟ ਸਕੂਲਾਂ 'ਚ ਵੱਡੇ ਪੱਧਰ ਤੇ ਮਤਲਬ ਕਿਤਾਬਾਂ ਦੇ ਵਿੱਚ ਲਾ ਲਓ ਜਾਂ ਫੀਸਾਂ ਦੇ ਵਿੱਚ ਵਾਧੇ ਕੀਤੇ ਜਾ ਰਹੇ ਉਹਨੂੰ ਲੈ ਕੇ ਸਰਕਾਰ ਮੈਨੂੰ ਤੁਸੀਂ ਚੈਨਲਾਂ ਦੇ ਆਪਣੇ ਜਰੀਏ ਮੈਨੂੰ ਕੋਈ ਐਸਾ ਕੋਈ ਇੱਕ ਸਬੂਤ ਲਿਆ ਕੇ ਉਹਨਾਂ ਸਕੂਲਾਂ ਦਾ ਮੈਨੂੰ ਦਿਓ ਠੀਕ ਹੈ ਜੀ ਆਪਾਂ ਉਹਨਾਂ ਤੇ ਕਾਰਵਾਈ ਵੀ ਕਰਾਂਗੇ ਉਹਨਾਂ ਸਕੂਲਾਂ ਤੇ ਔਰ ਬਿਨਾ ਕਿਸੇ ਸਬੂਤ ਪ੍ਰੂਫ ਤੋਂ ਗੱਲ ਕਰਨੀ ਮੇਰੇ ਖਿਆਲ ਈ ਵਾਜਬ ਨਹੀਂ ਕੋਈ ਮਾਪੇ ਆਉਣ ਕੋਈ ਕੋਈ ਪੇਰੈਂਟਸ ਆਉਣ ਉਹਨਾਂ ਦੇ ਕਿ ਆਹ ਕਿਤਾਬਾਂ ਸੀ ਲੈ ਕੇ ਤੇ ਇੰਨੀਆਂ ਚ ਸਾਨੂੰ ਮਿਲੀਆਂ ਆ ਸਾਨੂੰ ਵਰਧੀਆਂ ਇੰਨੇ ਚ ਮਿਲੀਆਂ ਫਲਾਣੇ ਸਕੂਲ ਨੇ ਫਿਰ ਸਾਨੂੰ ਉਹਦਾ ਤੇ ਕਾਰਵਾਈ ਕਰਾਂਗੇ ਹਾਂਜੀ ਭਾਂਜੀ ਇੱਕ ਤੇ ਤੁਸੀਂ ਪਿੰਡ ਦੇ ਸਰਪੰਚ ਜੀਟਰ ਪੱਲਿਆ ਤੇ ਨਾਲ ਤੁਹਾਨੂੰ ਜਿਹੜੀ ਐਜੂਕੇਸ਼ਨ ਦੇ ਵਿੱਚ ਕਮੇਟੀ ਮੈਂਬਰ ਚ ਲੈ ਗਿਆ ਹਾਂਜੀ ਕੀ ਕੀ ਹਿੱਦਿਆ ਤੁਹਾਨੂੰ ਜਿੱਦੇ ਸਰਕਾਰਾਂ ਨੂੰ ਤਾਂ ਕੀ ਕੀ ਉਪਰਾਲੇ ਕੀ ਤਿਆਰੀ ਕਰਦੇ ਹਰਜੀਤ ਸਿੰਘ ਭੈਸ ਜੀ ਦੀ ਕਮੇਟੀ ਵਿੱਚ ਸਾਨੂੰ ਚੁਣਿਆ ਗਿਆ ਆ ਇਹ 17 ਮੈਂਬਰਾਂ ਦੀ ਕਮੇਟੀ ਬਣੀ ਆ ਤੇ ਇਹਦੇ ਵਿੱਚ ਸਾਨੂੰ ਸਕੂਲ ਦੀ ਦੇਖ-ਰੇਖ ਕਰਨੀ ਆ ਕਿ ਕਿੰਨਾ ਪੈਸਾ ਆ ਕਿੰਨੀ ਗ੍ਰਾਂਟ ਵੀ ਆਈ ਆ ਉਹ ਕਿੱਥੇ ਲੱਗ ਰਹੀ ਆ ਜੀ ਦੂਰ ਵੱਤੋਂ ਵੀ ਹੋ ਰਹੀ ਤੇ ਉਹਦਾ ਰਿਕਾਰਡ ਦੇ ਕੇ ਤੇ ਅਸੀਂ ਐਮ ਐਲ ਏ ਸਾਹਿਬ ਨੂੰ ਸੌਂਪਣਾ ਵੀ ਇਹ ਨਹੀਂ ਗੀ ਸਹੀ ਲੱਗ ਰਿਹਾ ਇਹ ਕਿ ਇਸ ਤੋਂ ਇਲਾਵਾ ਜਿਹੜੀਆਂ ਕਈ ਵਾਰ ਸਕੂਲਾਂ ਦੇ ਵਿੱਚ ਘਾਟਾ ਨੇ ਮਰ ਲੋ 4 ਕਲਾਸ ਦੀ ਘਾਟ ਹੈਗੀ ਆ ਫਿਰ ਜੱਟੀਚਰ ਦੀ ਘਾਟ ਹੈਗੀ ਇਹਨੂੰ ਲੈ ਕੇ ਉੱਪਰ ਤੱਕ ਭਚਾਓਗੇ ਆਪਣੀ ਜਿਹੜੀ ਇੰਪੋਰਟੈਂਸ ਹਾਂਜੀ ਇਹਨਾਂ ਨੂੰ ਵੀ ਉਹ ਦੇਖ ਰਹੇ ਆ ਵੀ ਉਹ ਜਿੱਥੇ ਜਾ ਰਹੇ ਆ ਤੇ ਉਹ ਟੀਚਰਾਂ ਦੀ ਮੰਗ ਕਰ ਰਹੇ ਆ ਜੇ ਉਹਨਾਂ ਚ ਘਾਟ ਹੋਏਗੀ ਤੇ ਉੱਥੇ ਟੀਚਰ ਵੀ ਪਲੱਗ ਕਰਾਏ ਜਾਣਗੇ ਜੋ ਪੰਜਾਬ ਸਰਕਾਰ ਦੀ ਅਸਲ ਸਿੱਖਿਆ ਕ੍ਰਾਂਤੀ ਚੱਲ ਰਹੀ ਹੈ ਫਿਰ ਇਹਨੂੰ ਕਿਵੇਂ ਵੀ ਦੇਖੋ ਸਿੱਖਿਆ ਕ੍ਰਾਂਤੀ ਬਹੁਤ ਵਧੀਆ ਚੱਲ ਰਹੀ ਹੈ ਇਥੇ ਇਹ ਦੇਖ ਰਹੇ ਆ ਵੀ ਨੈਗੀ ਕਹਿਦੀ ਟੀਚਰਾਂ ਦੀ ਘਾਟ ਬੱਚਿਆਂ ਦੀ ਪੜ੍ਹਾਈ ਵਜੋਂ ਕੋਈ ਨਹੀਂ ਹੋ ਰਹੀ ਚਾਹੇ ਕਿੱਦਾਂ ਨਹੀਂ ਸਾਰਾ ਦੇਖ ਰੇ ਕਰ ਰਹੇ ਐ ਜਿੱਥੇ ਪੰਜਾਬ ਸਰਕਾਰ ਵੱਲੋਂ ਸਿੱਖਿਆ ਦੇ ਖੇਤਰ ਦੇ ਸਕੂਲਾਂ ਦੇ ਮਿਆਰ ਉੱਪਰ ਚੁੱਕਣ ਲਈ ਕਈ ਵੱਡੇ ਉਪਰਾਲੇ ਕੀਤੇ ਜਾ ਰਹੇ ਪਰ ਕਈ ਲੋਕ ਅੱਜ ਵੀ ਆਪਣੇ ਜਿਹੜੇ ਬੱਚੇ ਪ੍ਰਾਈਵੇਟ ਸਕੂਲਾਂ ਵਿੱਚ ਵੜਾ ਰਹੇ ਉਹਨਾਂ ਨੂੰ ਕਹਿਣਾ ਚਾਹੁੰਦੇ ਉਹਨਾਂ ਨੂੰ ਲੋਕਾਂ ਨੂੰ ਅਪੀਲ ਕਰਨਾ ਬੱਚਿਆਂ ਦੇ ਪੇਰਾਂ ਸਾਨੂੰ ਕਿ ਉਹ ਹੁਣ ਜੋ ਗਵਰਨਮੈਂਟ ਭਗਵੰਤ ਮਾਨ ਦੀ ਜੋ ਸਰਕਾਰ ਆ ਉਹ ਚੰਗਾ ਉਪਰਾਲਾ ਕਰਦੀ ਹੈ ਤੇ ਘੱਟ ਪੈਸੇ ਵਿੱਚ ਵਧੀਆ ਐਜੂਕੇਸ਼ਨ ਦੇ ਰਹੀ ਹੈ ਤੇ ਇਹ ਕਮੇਟੀ ਜੋ ਉਹਨਾਂ ਨੇ ਬਣਾਈ ਹੈ ਜਾਂ ਸਿੱਖਿਆ ਮੰਤਰੀ ਜੀ ਦੁਆਰਾ ਇਸ ਨੇ ਉਹਦੇ ਨਾਲ ਇਹ ਇਹ ਸਾਰਾ ਕੁਝ ਲੋਕਾਂ ਨੂੰ ਅਵੇਰਨੈਸ ਕੀਤੀ ਜਾ ਰਹੀ ਹੈ ਬੱਚਿਆਂ ਨੇ ਪੇਸ਼ ਨੂੰ ਜੀ ਕਿ ਤੁਸੀਂ ਮਰੋ ਘੱਟ ਖਰਚੇ ਦੇ ਵਿੱਚ ਸਰਕਾਰੀ ਸਕੂਲਾਂ ਵਿੱਚ ਆਪਣੇ ਬੱਚੇ ਦਿਖਾਓ ਦਾਖਲ ਕਰਾਓ ਤੇ ਗਵਰਨਮੈਂਟ ਦੇ ਵੱਲੋਂ ਦਿੱਤੀ ਜਿਹੜੀ ਹੈ ਸਹੂਲਤ ਉਹਦਾ ਪੂਰਾ ਫਾਇਦਾ ਉਠਾਓ ਤੇ ਅੰਦੀ ਸਿੱਖਿਆ ਦੇ ਪ੍ਰਾਂਲੇ ਤੇ ਵਧੀਆ ਚੱਲ ਰਹੇ ਨੇ ਸਕੂਲਾਂ ਦੇ ਕੰਮ ਵੀ ਹੋ ਰਹੇ ਨੇ ਤੇ ਬਾਕੀ ਇਹ ਵੀ ਚਲੋ ਸਾਡਾ ਸੀ ਵੀ ਸਰਕਾਰੀ ਸਕੂਲ ਤੋਂ ਹੀ ਪੜੇ ਆ ਤੇ ਸਾਡੇ ਬੱਚੇ ਵੀ ਸਰਕਾਰੀ ਸਕੂਲ ਤੋਂ ਪੜ ਰਹੇ ਨੇ ਤੇ ਬਾਕੀ ਇਹ ਵੀ ਚਲੋ ਬਾਕੀ ਗਾਹ ਵੀ ਜਿਹੜੇ ਪੇਰੈਂਟਸ ਨੇ ਉਹਨਾਂ ਨੂੰ ਵੀ ਕਵਾਂਗੇ ਕਿ ਉਹ ਵੀ ਆਪਣੇ ਬੱਚਿਆਂ ਨੂੰ ਸਕੂਲੀ ਸਰਕਾਰੀ ਸਕੂਲ ਵਿੱਚ ਪੜਾਉਣ ਲੱਗਦਾ ਜੋ ਪੰਜਾਬ ਸਰਕਾਰ ਲੈ ਕੇ ਆਈ ਹੈ ਵੀ ਆਪਣੇ ਵਾਦੇ ਕੀਤੇ ਸੀ ਨੂੰ ਅਸੀਂ ਸਿੱਖਿਆ ਦਾ ਮਿਆਰ ਉੱਪਰ ਚੁੱਕਾਂਗੇ ਉਹ ਲੱਗਦਾ ਇਹ ਦੂਜੇ ਇਸ ਵੇਲੇ ਵਾਦੇ ਜਿਹੜੇ ਪੂਰੇ ਹੋ ਰਹੇ ਨੇ ਹਾਂਜੀ ਕੁਝ ਕੁਝ ਤੇ ਪੂਰੇ ਹੋ ਰਹੇ ਨੇ ਕਾਫੀ ਪੂਰੇ ਹੋ ਵੀ ਰਹੇ ਨੇ ਤੇ ਚਲੋ ਬਾਕੀ ਹੋਰ ਪੂਰੇ ਕਰਨਗੇ ਵੀ ਜਿਸ ਤਰ੍ਹਾਂ ਤੁਸੀਂ ਆਪਣੇ ਬੱਚੇ ਪ੍ਰਾਈਵੇਟ ਸਕੂਲਾਂ ਤੋਂ ਹਟਾ ਕੇ ਸਰਕਾਰੀ ਪੜਾ ਰਹੇ ਦੂਜਿਆਂ ਵੀ ਜਿਹੜੇ ਪੇਰੈਂਟਸ ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਅਸੀਂ ਤੇ ਇਹੀ ਕਵਾਂਗੇ ਕਿ ਸਰਕਾਰੀ ਸਕੂਲ ਤੇ ਜਿੰਨਾ ਵੀ ਲਾਭ ਲਿਆ ਜਾਂਦਾ ਵਲੋਕ ਸਰਕਾਰ ਦੇ ਰਹੀ ਹੈ ਜਦੋਂ ਸਾਰਾ ਕੁਝ ਸਰਕਾਰ ਦੇ ਰਹੀ ਹੈ ਸਭ